ਸਮਾਨ ਸਾਰਾ ਇੱਕ ਕਮਰੇ 'ਚ ਧਰ ਕੇ ਆਪਾਂ ਤੁਰਤਕ ਨੂੰ ਚੱਲੇ ਆ। ਤੇ ਕਮਰਿਆਂ ਦੀਆਂ ਛੱਤਾਂ ਇਦਾਂ ਦੀਆਂ ਨੇ, ਪਤਾ ਨਹੀਂ ਕੀ ਬਣਾਇਆ ਹੋਇਆ ਇਹ, ਘੜ ਘੜ ਕੇ ਪਾਈਆਂ ਜਿਵੇਂ ਆਪਣੇ ਪਹਿਲਾਂ ਕੜੀਆਂ ਹੁੰਦੀਆਂ। ਬਾਈਆਂ ਨੇ ਪਰੌਂਠੇ ਚੱਕ ਕੇ ਥੱਲੇ ਵਿਛਾ ਲਿਆ, ਤਰੇਲ ਸੀਗੀ ਥੱਲੇ। ਤੇ ਬਾਈ ਪਲੇਟਾਂ ਚੱਕੀ ਆਉਂਦਾ ਤੇਰਾ। ਕਾਫੀ ਚਿਰ ਬਾਅਦ ਕੋਈ ਪਿੰਡ ਆਇਆ। ਇੱਧਰ ਨਿਆਣੇ ਸਕੂਲ ਜਾ ਰਹੇ ਆ, 10 ਵਜੇ ਕਹਿੰਦੇ ਸਕੂਲ ਲੱਗੂਗਾ। ਆ ਕੁਛ ਬੀਜਿਆ ਹੋਇਆ ਹੈਗਾ ਇੱਧਰ, ਕੁਛ ਹੋਰ ਆ ਰਿਹਾ ਬੱਚੇ। ਤੇ ਇੱਧਰ ਸਕੂਲ ਆ ਜਿਹੜੇ 10 ਵਜੇ ਲੱਗਦੇ ਹੈਗੇ, 10 ਵੱਜ ਗਏ, 12ਵੀਂ ਤੱਕ ਦਾ ਸਕੂਲ ਹੈ, ਪ੍ਰੇਅਰ ਹੋਈ ਜਾਂਦੀ ਹੈ। ਬੋਗਦਮ ਪਿੰਡ ਹੈਗਾ ਇਹ। ਇਹ 2 ਮਹੀਨੇ ਜਦੋਂ 71 ਦਾ ਜੰਗ ਹੋਇਆ ਹੈਗਾ, ਕਿਸੇ ਪਾਸੇ ਨਹੀਂ ਰਿਹਾ ਇੱਥੋਂ, ਮਤਲਬ ਪਾਕਿਸਤਾਨ ਵਾਲੇ ਪਿੱਛੇ ਹਟ ਗਏ। ਤੇ ਫਿਰ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਕਿ ਭਾਰਤ ਦੇ ਸਾਥ ਰਿਹਾ ਜਾਵੇ ਜਾਂ ਪਾਕਿਸਤਾਨ ਦੇ। ਤੇ ਫਿਰ ਲੋਕਾਂ ਨੇ ਫੈਸਲਾ ਕੀਤਾ ਵੀ ਆਪਾਂ ਇੰਡੀਆ ਵਾਲੇ ਪਾਸੇ ਰਹਿੰਦੇ ਹੈਗੇ। ਤਾਂ ਪਾਕਿਸਤਾਨ ਦੇ ਜਿਹੜੇ ਬੰਦੇ ਸੀ ਉਹ ਚਲੇ ਗਏ ਤੇ ਆਰਮੀ ਵਗੈਰਾ। ਉਹਦੇ ਉਰਦੂ ਲਿਖਿਆ ਹੋਇਆ ਹੈ, ਜ਼ਿਆਦਾ ਮੁਸਲਮ ਆਬਾਦੀ ਹੈ। ਤੇ ਫਿਰ ਇੱਥੋਂ ਦੇ ਲੋਕਾਂ ਨੇ ਫੈਸਲਾ ਕਰਕੇ ਉੱਥੋਂ ਆਰਮੀ ਵਾਲਿਆਂ ਨੂੰ ਲੈ ਕੇ ਆਂਦਾ, ਝੰਡਾ ਲੈ ਕੇ ਆਏ ਤੇ ਇਹ ਭਾਰਤ ਵਾਲੇ ਪਾਸੇ ਹੋ ਗਿਆ। ਇਸ ਤੋਂ ਅੱਗੇ ਆ ਜਿਹੜਾ ਪਿੰਡ, ਉਹ ਵੀ ਪਾਕਿਸਤਾਨ ਦੇ ਸੀਗੇ, ਉਹ ਵੀ ਭਾਰਤ ਵਾਲੇ ਪਾਸੇ ਹੋ ਗਏ। ਇੱਥੋਂ ਸੁਣਿਆ ਕਿ ਇੱਕ ਨਵਾਂ ਰਾਹ ਕੱਢ ਰਹੇ ਆ ਜਿਹੜਾ ਜਾ ਕੇ ਸਿੱਧਾ ਸ੍ਰੀਨਗਰ ਵੱਲ ਜਾਏਗਾ ਕਾਰਗਲ ਹੋ ਕੇ। ਬਹੁਤ ਲੰਬਾ ਰਸਤਾ ਜਿਹੜਾ ਕੱਟ ਹੋ ਜੂਗਾ, ਜਿਹੜਾ ਆਪਾਂ ਇੱਧਰੋਂ ਆਏ ਆ ਘੁੰਮ ਕੇ ਤੇ ਇੱਧਰ ਉੱਪਰ ਦੀ ਜਾ ਕੇ ਸਿੱਧਾ ਅੱਧੇ ਦਿਨ ਤੋਂ ਵੀ ਘੱਟ ਦਾ ਰਾਹ ਰਹਿ ਜੂਗਾ, ਕੁਝ ਘੰਟਿਆਂ ਦਾ ਦੱਸ ਰਹੇ ਸੀ ਇੱਥੇ। ਤੇ ਟੀਚਰ ਬੈਠੇ ਸੀ ਇੱਥੇ ਕਿਸੇ ਆਰਮੀ ਸਕੂਲ ਦੇ, ਪੁਰਾਣੇ ਰਿਟਾਇਰ ਸੀਗੇ, ਉਹ ਗੱਲ ਕਰ ਰਹੇ ਸੀਗੇ। ਇਹ ਪੱਥਰ ਲੱਗਿਆ ਹੋਇਆ ਹੈਗਾ ਕਿ ਇਹ ਏਰੀਆ 1971 ਦੇ ਵਿੱਚ ਪਾਕਿਸਤਾਨ ਤੋਂ ਜਿੱਤਿਆ ਹੋਇਆ ਹੈਗਾ, 804 ਸਕੁਏਅਰ ਕਿਲੋਮੀਟਰ। ਤੇ ਉਹਨਾਂ ਨੇ ਵੀ ਦੱਸਿਆ ਸੀਗਾ ਬਾਈ ਨੇ ਕਿ ਆਹ ਪੁਲ ਤੋਂ ਪਾਰ ਦਾ ਸਾਰਾ ਏਰੀਆ ਪਾਕਿਸਤਾਨ ਦਾ ਸੀਗਾ। ਇੱਧਰ ਨਦੀ ਵਗ ਰਹੀ ਹੈਗੀ। ਸੜਕਾਂ ਇਦਾਂ ਦੀਆਂ ਨੇ ਇੱਥੇ, ਸਾਫ਼ ਨੇਗੀਆਂ ਤੇ ਉੱਤੋਂ ਇਹ ਢਲਦਾ ਰਹਿੰਦਾ ਹੈਗਾ।
ਇੱਕ ਚੀਜ਼ ਇਹਨਾਂ ਨੇ ਹੋਰ ਲਿਖੀ ਹੈ ਕਿ ਜਿਸ ਰਾਤ ਇਹਨਾਂ ਨੇ ਅਟੈਕ ਕੀਤਾ ਸੀ, ਉੱਥੇ ਤਾਪਮਾਨ ਸੀ ਜਿਹੜਾ -27 ਡਿਗਰੀ ਸੀਗਾ। ਮਤਲਬ ਇੰਨੇ ਠੰਡ ਦੇ ਵਿੱਚ ਇਹਨਾਂ ਨੇ ਜਿਹੜਾ ਕਬਜ਼ਾ ਕੀਤਾ। ਸੋ ਕਹਿੰਦੇ ਤੁਹਾਨੂੰ ਉਹਨਾਂ ਨੂੰ ਸਲੂਟ ਕਰਨਾ ਬਣਦਾ ਗਾ, ਇਦਾਂ ਦਾ ਇਹ ਕੁਝ ਲਿਖਿਆ ਇੱਥੇ। ਤੁਰਤਕ ਤੋਂ 6 ਕਿਲੋਮੀਟਰ ਅੱਗੇ ਥਾਂਗ ਵਿਲੇਜ ਆ, ਥਾਂਗ ਪਿੰਡ ਹੈਗਾ ਜਿਹੜਾ ਬਿਲਕੁਲ ਨਾਲ ਆ ਬਾਰਡਰ ਦੇ। ਦਰਿਆ ਚੱਲ ਰਿਹਾ ਹੈਗਾ ਤੇ ਇੱਥੇ ਲਿਖਿਆ ਹੈਗਾ, "Welcome to border village Thang, last village of India", 3.5 kilometre ਤੇ। ਇਹ ਪੁਲ ਲੰਘ ਕੇ ਉੱਧਰ ਜਾਵਾਂਗੇ।
भाइयों, हमारे बहनों, हमारे बेटों, हमारे बेटियों, आप लोगों का शुक्रिया अदा करता हूँ। आप लोग इतना खूबसूरत शहर छोड़ करके, इतना फ्लाइट का खर्चा करके, इतना गाड़ी का खर्चा करके, ये 71 में अपने इंडिया का बहादुर जवानों ने पाकिस्तान से आज़ाद करने वाला इंडिया का लास्ट गाँव थांग गाँव में, इतना छोटी इलाका में, पहाड़ी इलाका में इतना खर्चा करके पाकिस्तान का गाँव और पाकिस्तान का बंकर देखने के लिए, यहीं तशरीफ आने के लिए आप लोगों का सबसे पहले मैं शुक्रिया अदा करता हूँ। मैं बहुत पुराना आदमी हूँ। मैं 19 साल पाकिस्तान में रहा। वहाँ देख रहे हो, वो आगे वाला गाँव में आपको सफेद सफेद घर दिख रहा है। हाँ, हाँ। वहाँ पैदा हो गया था जी। मैं 19 साल पाकिस्तान में रहा। इंडिया में आकर मेरे को 54 साल हो रहा है जी। ये शादी भी वहाँ हो गया था। माँ बाप को, बहन भाई कुछ नहीं था, मजबूरी था। 12 साल में शादी कर दिया मैं इतना टाइम, क्योंकि जमीन को देखने वाला नहीं था, खाना बनाने वाला नहीं था। पूरा घर जमीन वहाँ था जी। यहाँ थोड़ा सा जमीन था, 3-4 कनाल। यहाँ एक महीना बैठता था खाद बनाने के लिए, वहाँ 11 महीना वहाँ बैठता था। फिर दिसंबर का पहला तारीख को बोला माँ बाप ने, बेटा तू जाओ, मेहरबानी करके। थांग का जमीन को खाद नहीं है। पाकिस्तान के ज़माने में जो यूरिया नहीं मिलता था जी, अपने गोबर को ऊपर माटी।
ਉਹ ਸਾਹਮਣੇ ਜਿਹੜੇ ਬੰਕਰ ਦੀਂਹਦੇ ਹੈਗੇ, ਉਹ ਪਾਕਿਸਤਾਨ ਦੇ ਆ। ਇਹ ਆਹ ਵਾਲੇ, ਆਹ ਹਰੇ ਜਿਹੇ ਖੇਤ ਵੀ ਉਹਨਾਂ ਦੇ ਆ। ਤੇ ਆਹ ਆ ਗਏ ਬੰਕਰ। ਤੇ ਆਹ ਜਿਹੜਾ ਪਹਾੜ ਹੈਗਾ, ਇਹਦੇ ਪਰਲੇ ਪਾਸੇ ਸਾਰਾ ਪਾਕਿਸਤਾਨ ਆ। ਇਹ ਲਦਾਖ ਦੇ ਵਿੱਚ ਆਖਰੀ ਪਿੰਡ ਹੈਗਾ, ਥਾਂਗ ਪਿੰਡ।
ਇਦੋਂ 22 ਕਿਲੋਮੀਟਰ ਜਿੱਥੇ ਆਪਾਂ ਪਹਿਲਾਂ ਬੈਠੇ ਸੀ, ਉੱਥੇ ਸੀ ਪਹਿਲਾ ਬਾਰਡਰ। ਤੇ ਹੌਲੀ ਹੌਲੀ ਜਿਹੜੀ ਇਹ ਪਿੱਛੇ ਹਟਦੇ ਗਏ ਫੌਜ ਵਾਲੇ, ਪਾਕਿਸਤਾਨ ਵਾਲੇ, ਤੇ ਇੰਡੀਆ ਵਾਲੇ ਅੱਗੇ ਆਉਂਦੇ ਗਏ ਤੇ ਇੱਥੋਂ ਤੱਕ ਜਿਹੜਾ ਉਹਨਾਂ ਦਾ ਕਬਜ਼ਾ ਹੋ ਗਿਆ। ਆਹ ਨਦੀ ਆ ਵਿਚਾਲੇ ਜਿਹੜੀ ਆਪਾਂ ਨਾਲ ਨਾਲ ਆਏ ਆ। ਤੇ ਇੱਥੇ ਬਹੁਤ ਲੋਕ ਨੇ, ਪਰ ਫਿਰ ਵੀ ਇਹਨਾਂ ਦੇ ਦੱਸਣ ਮੁਤਾਬਕ ਕਿ ਟੂਰਿਜ਼ਮ ਬਹੁਤ ਪ੍ਰਭਾਵਿਤ ਹੋਇਆ ਜਿਹੜਾ ਕਸ਼ਮਕਸ਼ ਚੱਲ ਰਹੀ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ। ਕਸ਼ਮੀਰ 'ਚ ਤਾਂ ਹੋਣੀ ਸੀ, ਲਦਾਖ ਦੇ ਵਿੱਚ ਵੀ ਹੋਇਆ। ਪਹਿਲਾਂ ਕਹਿੰਦੇ ਇੱਥੇ ਬਿਲਕੁਲ ਵੀ ਮਤਲਬ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ ਸੀ ਕਹਿੰਦੇ। ਲੋਕ ਦੂਰਬੀਨਾਂ ਨਾਲ ਦੇਖ ਰਹੇ ਨੇ। ਇਹ ਪਹਾੜ ਆ ਜਿਹੜਾ ਭਾਰਤ ਦਾ ਗਾ ਤੇ ਆਹ ਸਾਹਮਣੇ ਵਾਲਾ ਗਾ ਇਹ ਪਾਕਿਸਤਾਨ ਦਾ। ਤੇ ਜਾਂ ਭਾਰਤ ਵਾਲੇ ਇੱਧਰਲੇ ਪਾਸੇ ਬੈਠੇ ਆ ਤੇ ਉਹ ਵਿਚਾਲੇ ਆ ਜਿਹੜੀ ਨਦੀ ਆ, ਜਿਹੜਾ ਇੱਥੋਂ ਉਹ ਸਾਹਮਣੇ ਦੀਂਹਦਾ ਗਾ ਇਹ ਆਹ ਵਾਲਾ ਚਿੱਟਾ ਬੰਕਰ, ਇਹ ਪਾਕਿਸਤਾਨ। ਪਾਣੀ ਮੁੱਕ ਚੱਲਿਆ ਸੀਗਾ, ਇੱਥੋਂ ਭਰਿਆ ਗਾ। ਪੀਤਾ ਆਪ ਰੱਜ ਕੇ ਨਾਲੇ ਤੇ ਨਾਲੇ ਬੋਤਲ ਭਰ ਲਈ। Hunder ਤੋਂ ਆਪਾਂ ਨਿਕਲੇ ਆਂਗੇ, ਠੀਕ ਹੈ। ਤੇ ਇੱਧਰ ਜਿੱਧਰ ਸੀਗਾ ਠੌਂਗ, ਠੌਂਗ ਸ਼ਾਇਦ ਇਦਾਂ ਦਾ ਨਾਂ ਸੀ ਪਿੰਡ ਦਾ, ਲਦਾਖ ਦੇ ਬਿਲਕੁਲ ਖੂੰਜੇ 'ਚ ਆ ਪਾਕਿਸਤਾਨ ਵਾਲੇ ਪਾਸੇ। ਤੇ ਇੱਧਰੋਂ ਜਾ ਕੇ ਆਪਾਂ ਹੁਣ ਇੱਧਰ ਜਾ ਰਹੇ ਹਾਂ ਪੈਗੌਂਗ ਲੇਕ। ਜਿੰਨੀ ਕੁ ਦੂਰ ਤੱਕ ਜਾਇਆ ਗਿਆ ਜਾਵਾਂਗੇ। ਇਹ ਇੱਥੇ ਆਪਾਂ ਹੁਣ Hunder ਖੜੇ ਆ, Hunder ਤੋਂ ਹੁਣ ਚਾਲੇ ਪਾਉਣੇ ਹੈਗੇ, 5:30 ਹੋਏ ਹੈਗੇ, ਵੇਖਦੇ ਆ ਕਿੱਥੇ ਤੱਕ ਜਾਂਦੇ ਆ। ਪੈਗੌਂਗ ਲੇਕ ਵੱਲ ਜਾਂਦੇ ਰਾਹ ਇਹ ਜੀ ਇੱਕ ਸੋਤਾ ਹੋ ਗਿਆ ਤੇ ਪਿੱਛੇ ਇੱਕ ਵੇਲਾ ਹੋ ਗਿਆ। ਤੇ ਆ ਬਾਈ ਖੜੇ ਆ ਸਾਡੇ। ਸਾਰਾ ਦਰਿਆ ਦੇ ਵਿੱਚ ਦੀ ਰਸਤਾ, ਇੱਧਰ ਵੀ ਪਹਾੜ ਆ, ਇੱਧਰ ਵੀ। 2 ਘੰਟੇ ਹੋ ਗਏ ਚੱਲਣ ਨੂੰ। ਆਹ ਪੱਥਰ ਨੇਗੇ ਤੇ ਉਹ ਪਿੱਛੇ ਪਾਣੀ ਸੀਗਾ ਤੇ ਮਿੱਤਰ ਆਪਣੇ ਲੰਘਾਈ ਜਾਂਦੇ ਹੈਗੇ ਪਾਣੀ ਦੇ ਵਿੱਚ ਦੀ। ਨਾਲ ਯੂਪੀ ਵਾਲੇ ਬਾਈ ਆ। ਮੇਰੇ ਤਾਂ ਪੈਰ ਭਿੱਜ ਗਏ ਕਿਰਾ, ਪਾਣੀ ਬਾਹਲਾ ਵੱਡਾ ਵੱਡਾ ਸੀ, ਇੰਜਣ ਵੀ ਹੱਦ ਤੱਕ ਭਿੱਜ ਗਿਆ, ਕਿਉਂਕਿ ਦਰਿਆ ਦੇ ਵਿੱਚ ਦੀ ਲੰਘ ਰਹੇ ਆ, ਕਿਤੇ ਪਾਣੀ ਕਿੱਧਰ ਦੀ ਹੋ ਜਾਂਦਾ, ਕਿਤੇ ਕਿੱਧਰ ਦੀ। ਬੂਟ ਸਾਰੇ ਭਿੱਜ ਗਏ। ਬੇਲੀ ਆਪਣੇ ਲਈ ਆਉਂਦੇ ਕਿ ਨਾ, ਜੱਦੋ-ਜਹਿਦ ਹੋ ਰਹੀ ਆ। ਦੋ ਮੋਟਰਸਾਈਕਲ ਤਾਂ ਵੱਡੇ ਆ, ਬਾਕੀ ਛੋਟੇ ਆ। ਤੇ ਪਰ ਪਾਣੀ ਧੱਕਦਾ ਇੱਕ ਤਾਂ ਨੀਵੇਂ ਪਾਸੇ ਨੂੰ, ਇੱਕ ਡੁੱਬਦਾ ਇੰਜਣ ਜਦੋਂ ਸਾਰਾ ਜ਼ੋਰ ਨਹੀਂ ਲਾਉਂਦਾ। ਬੇਲੀ ਕੱਢ ਲਏ, ਦੋ ਤਾਂ ਕੱਢ ਲਏ, ਦੋ ਪਿੱਛੇ ਫਸੇ ਖੜੇ ਆ ਜੀ।
ਰੋਟੀ ਟੁੱਕ ਬਣ ਰਿਹਾ ਹੈਗਾ ਤੇ ਇੱਧਰ ਨਦੀ ਕਿਨਾਰੇ ਟੈਂਟ ਲਾ ਲਏ ਆਪਾਂ। ਲੰਬੀ ਖੱਜਲ ਖੁਆਰੀ ਤੋਂ ਬਾਅਦ ਇੱਕ ਟਿਕਾਣੇ ਤੇ ਪਹੁੰਚੇ ਆ। 100 ਕਿਲੋਮੀਟਰ ਰਹਿ ਗਿਆ ਇੱਥੋਂ ਪੈਗੋਂਗ ਲੇਕ। ਇੱਧਰ ਸ਼ੋਰ ਪੈਂਦਾ ਪਾਣੀ ਦਾ, ਬਿਲਕੁਲ ਕੰਢੇ ਤੇ ਆ। ਆ ਟੈਂਟਾਂ 'ਚ ਕਰਕੇ ਰੈਣ ਬਸੇਰਾ ਤੇ ਤੜਕੇ ਆਪਾਂ ਨਿਕਲਦੇ ਆ। ਇਹਦੇ ਨਾਲ ਹਾਈਵੇ ਆ ਜਿਹੜਾ ਇਹ ਵਿੱਚ ਆ ਰਿਹਾ ਸੀ ਦਰਿਆ ਦੇ, ਜਿੱਥੇ ਜਿੱਥੇ ਉਹ ਬਣ ਰਿਹਾ ਹਜੇ ਜਾਂ ਪਹਾੜ ਤੋੜ ਰਹੇ ਆ ਤੇ ਉੱਥੇ ਦਰਿਆ ਵਿੱਚ ਲੰਘਣਾ ਪੈਂਦਾ, ਉੱਥੇ ਫਿਰ ਬਹੁਤ ਦਿੱਕਤ ਆਉਂਦੀ ਆ।